NAAZ Punjabi TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰਮਾਣਾ। ਐਨ.ਸੀ.ਸੀ. ਗਰੁੱਪ ਲੁਧਿਆਣਾ ਦੇ ਸੋਲਾਂ ਕੈਡਟਾਂ ਲਈ ਡਰੋਨਾਂ ਦੀ ਜਾਣ ਪਛਾਣ, ਸੰਚਾਲਨ ਅਤੇ ਸੰਭਾਲ ਸਿਰਲੇਖ ਵਾਲਾ ਇੱਕ ਹਫ਼ਤੇ ਦਾ ਵਿਸ਼ੇਸ਼ ਸਿਖਲਾਈ ਪ੍ਰੋਗਰਾਮ ਕਰਵਾਇਆ ਜਾਵੇਗਾ। ਇਹ ਸਿਖਲਾਈ ਰੋਜ਼ਾਨਾ ਸਵੇਰੇ ਦਸ ਵਜੇ ਤੋਂ ਸ਼ਾਮ ਸਾਢੇ ਪੰਜ ਵਜੇ ਤੱਕ ਨਿਰਧਾਰਤ ਕੀਤੀ ਗਈ ਹੈ, ਜੋ ਕਿ ਡਰੋਨ ਹੈਂਡਲਿੰਗ, ਸੰਚਾਲਨ ਅਤੇ ਰੱਖ ਰਖਾਅ ਦੇ ਤਕਨੀਕੀ ਅਤੇ ਵਿਹਾਰਕ ਪਹਿਲੂਆਂ ਤੇ ਕੇਂਦਰਿਤ ਹੈ। ਸੈਨ ਸੈਕੰਡਰੀ ਸਕੂਲ ਲੁਧਿਆਣਾ ਦੇ ਵੱਖ-ਵੱਖ ਕਾਲਜਾਂ ਦੀਆਂ ਗਰਲਜ਼ ਐਨ.ਸੀ.ਸੀ. ਕੈਡੇਟਸ ਸੀਨੀਅਰ ਪੇਸ਼ੇਵਰਾਂ ਦੇ ਮਾਹਿਰ ਮਾਰਗਦਰਸ਼ਨ ਹੇਠ ਰਾਸ਼ਟਰੀ ਹੁਨਰ ਸਿਖਲਾਈ ਸੰਸਥਾ ਵਿਖੇ ਡਰੋਨ ਸਿਖਲਾਈ ਲੈ ਰਹੀਆਂ ਹਨ। ਐਨ.ਸੀ.ਸੀ. ਗਰਲ ਕੈਡੇਟਾਂ ਲਈ ਡਰੋਨ ਸਿਖਲਾਈ ਦਾ ਸਮਰਥਨ ਕਰਨ ਵਾਲੇ ਕਾਲਜਾਂ ਵਿੱਚ ਖਾਲਸਾ college for women, master Tara Singh memorial college, G H G Khalsa college Gurusar Sudhar, Guru Nanak Khalsa college for women, S D P college for women, Ramgarhia girls college, Swami Gangagiri Janata ਗ- ਗਰਲਜ਼ ਕਾਲਜ, ਸਰਕਾਰੀ college for girls, Guru Nanak Dev engineering college, S C D government college Ludhiana ਸ਼ਾਮਲ ਹਨ। ਇਸ ਪਹਿਲਕਦਮੀ ਦਾ ਉਦੇਸ਼ ਕੈਡੇਟਾਂ ਨੂੰ ਰੱਖਿਆ ਅਤੇ ਸਿਵਲ ਐਪਲੀਕੇਸ਼ਨਾਂ ਵਿੱਚ ਉੱਭਰ ਰਹੀਆਂ ਟੈਕਨੋਲੋਜੀਆਂ ਨਾਲ ਜੁੜੇ ਜ਼ਰੂਰੀ ਹੁਨਰਾਂ ਨਾਲ ਲੈਸ ਕਰਨਾ ਹੈ। ਐਨ.ਸੀ.ਸੀ. ਗਰਲ ਕੈਡੇਟ ਨੂੰ ਡਰੋਨ ਸਿਖਲਾਈ ਦਿੱਤੀ ਗਈ, ਜੋ ਕਿ Director General National Cadet Corps ਦੇ ਉੱਚ ਨਿਰਦੇਸ਼ਾਂ ਤੇ ਆਧਾਰਿਤ ਸਮਕਾਲੀ ਸਿਖਲਾਈ ਅਤੇ ਹੁਨਰ ਵਿਕਾਸ ਪਹਿਲਕਦਮੀ ਦੇ ਹਿੱਸੇ ਵਜੋਂ ਦਿੱਤੀ ਗਈ। ਲੈਫਟੀਨੈਂਟ ਜਨਰਲ ਗੁਰਬੀਰਪਾਲ ਸਿੰਘ ਪੀਵੀਐਸਐਮ, ਏਵੀਐਸਐਮ, ਵੀਐਸਐਮ ਅਤੇ ਐਡੀਸ਼ਨਲ ਡਾਇਰੈਕਟਰ ਜਨਰਲ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਅਤੇ ਚੰਡੀਗੜ੍ਹ ਡਾਇਰੈਕਟੋਰੇਟ ਮੇਜਰ ਜਨਰਲ ਜਗਦੀਪ ਸਿੰਘ ਚੀਮਾ ਦੇ ਦਿਸ਼ਾ ਨਿਰਦੇਸ਼ਾਂ ਅਤੇ group commander brigadier Paramjit Singh Cheema SM BSM ਦੇ ਮਾਰਗਦਰਸ਼ਨ ਤੇ ਆਧਾਰਿਤ ਸੀ। ਐਨ.ਸੀ.ਸੀ. ਪਾਠਕ੍ਰਮ ਦੇ ਹਿੱਸੇ ਵਜੋਂ ਡਰੋਨ ਸਿਖਲਾਈ ਨੂੰ ਪ੍ਰਧਾਨ ਮੰਤਰੀ ਦੇ ਹੁਨਰ ਵਿਕਾਸ ਦੇ ਰਾਸ਼ਟਰੀ ਉਦੇਸ਼ ਨਾਲ ਜੋੜਿਆ ਗਿਆ ਹੈ। ਖੇਤਰੀ ਨਿਰਦੇਸ਼ਕ ਪ੍ਰੋਜੈਕਟ ਲੈਫਟੀਨੈਂਟ ਕਰਨਲ ਵਿਸ਼ਾਲ ਅਰੋੜਾ ਨੇ ਇਹ ਯਕੀਨੀ ਬਣਾਇਆ ਕਿ ਐਨ.ਸੀ.ਸੀ. ਕੈਡੇਟਾਂ ਨੂੰ ਡਰੋਨ ਸਿਖਲਾਈ ਵਿੱਚ ਹੁਨਰ ਦਿੱਤਾ ਜਾਵੇ। ਇਹ ਸਿਖਲਾਈ ਕਮਾਂਡਿੰਗ ਅਫਸਰ colonel R S Chauhan, P I staff, associate N C C ਅਫਸਰਾਂ ਅਤੇ ਹੋਰ ਤਕਨੀਕੀ ਪੇਸ਼ੇਵਰਾਂ ਦੀ ਯੋਜਨਾਬੱਧੀ ਪਹਿਲਕਦਮੀ ਤਹਿਤ ਦਿੱਤੀ ਜਾ ਰਹੀ ਹੈ, ਜਿਸ ਨਾਲ ਇੱਕ ਮਜ਼ਬੂਤ ਸਿੱਖਣ ਵਾਤਾਵਰਣ ਅਤੇ ਅਨੁਸ਼ਾਸਿਤ ਸ਼ਮੂਲੀਅਤ ਨੂੰ ਯਕੀਨੀ ਬਣਾਇਆ ਜਾ ਰਿਹਾ ਹੈ। ਪਹਿਲਾਂ ਹੀ ਵੀਹ ਐਨ.ਸੀ.ਸੀ. ਗਰਲ ਕੈਡੇਟਾਂ ਅਤੇ ਸਿਖਲਾਈ ਸਟਾਫ ਡਰੋਨ ਹੈਂਡਲਿੰਗ ਵਿੱਚ ਪ੍ਰਮਾਣੀਕਰਨ ਸਿਖਲਾਈ ਪ੍ਰਾਪਤ ਕਰ ਚੁੱਕੇ ਹਨ। ਇਹ ਪਹਿਲਕਦਮੀ ਐਨ.ਸੀ.ਸੀ. ਅਧੀਨ ਯੁਵਾ ਸਿਖਲਾਈ ਵਿੱਚ ਆਧੁਨਿਕ ਟੈਕਨੋਲੋਜੀ ਨੂੰ ਜੋੜਨ, ਕੈਡੇਟਾਂ ਨੂੰ ਵਿਹਾਰਕ ਤਜਰਬੇ ਅਤੇ ਮਾਹਰ ਸਲਾਹ ਨਾਲ ਭਵਿੱਖ ਦੀਆਂ ਚੁਣੌਤੀਆਂ ਲਈ ਤਿਆਰ ਕਰਨ ਵਾਲੇ ਇੱਕ ਮਹੱਤਵਪੂਰਨ ਕਦਮ ਨੂੰ ਦਰਸਾਉਂਦੀ ਹੈ।